ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਝੋਨੇ ਦਾ ਝੰਬਿਆ ਕਿਸਾਨ ਹਜੇ ਸੰਭਲ ਹੀ ਰਿਹਾ ਹੈ ਕਿ ਅੱਗੇ ਇੱਕ ਹੋਰ ਸੰਕਟ ਉਸ ਦਾ ਇੰਤਜ਼ਾਰ ਕਰ ਰਿਹਾ ਹੈ ਤੇ ਇਹ ਸੰਕਟ ਹੈ DAP ਦੀ ਸ਼ਾਰਟੇਜ ਦਾ ਜਾਂ DAP ਦੀ ਘਾਟ ਦਾ। ਹੁਣ DAP ਜੋ ਕਿ ਸਾਰਾ ਹੀ ਇੰਪੋਰਟ ਕੀਤਾ ਜਾਂਦਾ ਹੈ, ਭਾਰਤ ਵਿੱਚ ਇਹ ਬਣਦਾ ਨਹੀਂ ਹੈ, ਇਹਦੀ ਮੈਨੂਫੈਕਚਰਿੰਗ ਭਾਰਤ ਵਿੱਚ ਨਹੀਂ ਹੁੰਦੀ ਹੈ। ਉਸ ਇੰਪੋਰਟ ਦਾ ਯੂਕਰੇਨ ਤੇ ਰਸ਼ੀਆ ਦੀ ਜੰਗ ਜਾਂ ਉਧਰ ਇਜ਼ਰਾਈਲ ਤੇ ਖਾੜੀ ਦੇਸ਼ਾਂ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਹੈ, ਪੈਲੇਸਟਾਈਨ, ਈਰਾਨ, ਹੌਥੀ ਜਿਹੜੇ ਨੇ, ਉਹ ਸਾਰੇ ਮਿਲ ਕੇ ਲੜ ਰਹੇ ਨੇ। ਉਸ ਦਾ ਕਾਰਨ ਇਹ ਹੈ ਕਿ ਇਸ ਵਾਰ DAP ਦੇਰੀ ਦੇ ਨਾਲ ਭਾਰਤ ਦੇ ਵਿੱਚ ਪਹੁੰਚ ਰਿਹਾ ਹੈ, ਕਿਉਂਕਿ ਸਾਰਾ DAP ਸਮੁੰਦਰ ਦੇ ਰਸਤੇ ਤੋਂ ਆਉਂਦਾ ਹੈ ਤੇ ਇਸ ਜੰਗ ਕਾਰਨ ਜਹਾਜ਼ਾਂ ਨੂੰ ਲੰਬੇ ਰੂਟ ਲੈ ਕੇ, ਲੰਬਾ ਰਸਤਾ ਪਾਰ ਕਰਕੇ ਆਉਣਾ ਪੈ ਰਿਹਾ ਹੈ। ਉਹਦੇ ਨਾਲ ਜਿਹੜੀ ਹੋਣ ਵਾਲੀ ਦੇਰੀ ਹੈ, ਉਹ ਸੁਭਾਵਿਕ ਹੈ, ਦੇਰੀ ਐਕਸਪੈਕਟਡ ਸੀ ਕਿ ਹਾਂ ਹੋਊਗੀ, ਲੇਕਿਨ ਫਸਲ ਦੀ ਬਿਜਾਈ ਉਹ ਰੁਕ ਨਹੀਂ ਸਕਦੀ, ਉਹ ਕਿਸੇ ਜੰਗ ਦੇ ਖਤਮ ਹੋਣ ਦਾ ਇੰਤਜ਼ਾਰ ਨਹੀਂ ਕਰ ਸਕਦੀ। ਫਸਲ ਨੇ ਤਾਂ ਆਪਣੇ ਟਾਈਮ ਦੇ ਉੱਤੇ ਹੀ ਬੀਜਿਆ ਜਾਣਾ ਹੈ। ਰਾਜਨੀਤਿਕ ਪਾਰਟੀਆਂ ਇਸ ਸੰਕਟ ਦੇ ਵਿੱਚ ਆਪਣੀਆਂ ਰੋਟੀਆਂ ਸੇਕ ਰਹੀਆਂ ਹਨ, ਪਰ ਕਿਸਾਨਾਂ ਨੂੰ ਤਾਂ ਮਸਲੇ ਦਾ ਹੱਲ ਚਾਹੀਦਾ ਹੈ ਤੇ ਸਮੇਂ ਸਿਰ ਚਾਹੀਦਾ ਹੈ। ਸਮੇਂ ਤੋਂ ਬਾਅਦ ਮਿਲਿਆ ਹੋਇਆ ਹੱਲ ਉਹਨਾਂ ਦੇ ਕਿਸੇ ਕੰਮ ਦਾ ਨਹੀਂ ਹੈ। ਵੈਸੇ ਤਾਂ ਕਣਕ ਦੀ ਬਿਜਾਈ ਦਾ ਜਿਹੜਾ ਟਾਈਮ ਹੈ ਪੰਜਾਬ ਦੇ ਵਿੱਚ, ਉਹ 1 ਨਵੰਬਰ ਤੋਂ 15 ਨਵੰਬਰ ਤੱਕ ਦਾ ਹੈ। ਇਸ 15 ਦਿਨਾਂ ਦੇ ਵਿੱਚ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ, ਪਰ ਇਸ ਸਾਲ ਇਹ ਕਣਕ ਦੀ ਬਿਜਾਈ ਦਾ ਕੰਮ ਲੇਟ ਚੱਲ ਰਿਹਾ ਹੈ। ਝੋਨੇ ਦੀ ਖਰੀਦ ਲੇਟ ਹੋਣ ਕਰਕੇ ਜਾਂ ਮੌਸਮ ਦੇ ਵਿੱਚ ਬਦਲਾਅ ਹੋਣ ਕਰਕੇ ਓਨੀ ਠੰਡ, ਓਨਾ ਮੌਸਮ ਹਜੇ ਠੰਡਾ ਨਹੀਂ ਹੋਇਆ ਹੈ। ਇਸ ਕਰਕੇ ਕਣਕ ਦੀ ਬਿਜਾਈ ਹੁਣ ਵੀ ਚੱਲ ਰਹੀ ਹੈ, ਹਜੇ ਖਤਮ ਨਹੀਂ ਹੋਈ, ਸ਼ੁਰੂਆਤ ਹੈ, ਚੱਲ ਰਹੀ ਹੈ। ਬੀਜਣ ਵੇਲੇ ਹੀ DAP ਚਾਹੀਦਾ ਹੁੰਦਾ ਹੈ, ਲੇਕਿਨ ਇਸ ਸਾਲ ਪੰਜਾਬ ਨੂੰ DAP ਉਸ ਦੀ ਲੋੜ ਤੋਂ 30% ਘੱਟ ਮਿਲਿਆ ਹੈ। ਅਕਤੂਬਰ ਤੋਂ ਲੈ ਕੇ ਅਪ੍ਰੈਲ ਦੇ ਮਹੀਨੇ ਤੱਕ ਵੈਸੇ ਤਾਂ ਪੰਜਾਬ ਨੂੰ 5.5 ਲੱਖ ਟਨ DAP ਚਾਹੀਦਾ ਹੁੰਦਾ ਹੈ ਤਾਂ ਕਿ ਕਣਕ ਦੀ ਫਸਲ ਬੀਜੀ ਜਾ ਸਕੇ, ਆਲੂ ਦੀ ਬਿਜਾਈ ਹੁੰਦੀ ਹੈ, ਹੋਰ ਸਬਜ਼ੀਆਂ ਵੀ ਜਿਹੜੀਆਂ ਨੇ ਕਈ ਲੋਕ ਬੀਜਦੇ ਨੇ, ਉਹਦੇ ਵਿੱਚ ਵੀ DAP ਦੀ ਲੋੜ ਹੁੰਦੀ ਹੈ। ਪਰ ਜੇ ਆਪਾਂ ਕੱਲੀ ਕਣਕ ਵਾਸਤੇ ਵੀ ਦੇਖਿਆ ਜਾਵੇ, ਕੱਲੀ ਕਣਕ ਨੂੰ ਵੀ 4,35,000 ਟਨ DAP ਦੀ ਲੋੜ ਹੁੰਦੀ ਹੈ।
ਬਾਹਰੀ ਕਾਰਨਾਂ ਦੇ ਨਾਲ ਨਾਲ ਇਸ ਸਾਲ ਕੁਝ ਅੰਦਰੂਨੀ ਕਾਰਨ ਵੀ ਰਹੇ ਨੇ ਕਿ DAP ਦੀ ਘਾਟ ਕਿਉਂ ਹੈ। ਅੰਦਰੂਨੀ ਕਾਰਨ ਇਹ ਨੇ ਕਿ ਹਰਿਆਣਾ ਦੇ ਵਿੱਚ ਇਸੇ ਟਾਈਮ ਚੋਣਾਂ ਹੋ ਕੇ ਹਟੀਆਂ ਨੇ, ਉਹਨਾਂ ਦੀ ਸਟੇਟ ਅਸੈਂਬਲੀ ਜਾਂ ਵਿਧਾਨ ਸਭਾ ਦੀਆਂ ਚੋਣਾਂ ਸੀਗੀਆਂ ਤੇ ਉਸ ਦੇ ਮੱਦੇਨਜ਼ਰ DAP ਦੀ ਸਪਲਾਈ ਪਹਿਲਾਂ ਕੇਂਦਰ ਸਰਕਾਰ ਵੱਲੋਂ ਹਰਿਆਣਾ ਵੱਲ ਹੀ ਜ਼ਿਆਦਾ ਧਿਆਨ ਦਿੱਤਾ ਗਿਆ। ਪੰਜਾਬ ਦੀ ਸਪਲਾਈ ਵੀ, ਪੰਜਾਬ ਦੇ ਹਿੱਸੇ ਦਾ DAP ਵੀ ਹਰਿਆਣਾ ਨੂੰ ਡਾਇਵਰਟ ਕੀਤਾ ਗਿਆ ਤਾਂ ਕਿ ਉੱਥੇ ਕਿਸਾਨਾਂ ਦੀਆਂ ਵੋਟਾਂ ਉਲਟ ਨਾ ਭੁਗਤ ਜਾਣ, ਸਰਕਾਰ ਨੂੰ ਨੁਕਸਾਨ ਨਾ ਹੋਵੇ। ਇਹ ਵੀ ਹੋਇਆ, ਇਹਦੇ ਕਾਰਨ ਵੀ DAP ਦੀ ਘਾਟ ਪੰਜਾਬ ਦੇ ਵਿੱਚ ਮਹਿਸੂਸ ਕੀਤੀ ਜਾਂਦੀ ਹੈ, ਕੀਤੀ ਗਈ ਹੈ। ਲੇਕਿਨ ਜਿਵੇਂ ਕਿਹਾ ਜਾਂਦਾ ਹੈ ਕਿ ਮਜਬੂਰੀ ਕਾਢ ਦੀ ਜਨਨੀ ਹੈ, ਉਸੇ ਹੀ ਮਜਬੂਰੀ ਦੇ ਵੱਸ ਕਿਸਾਨਾਂ ਨੇ ਇਸ ਸੰਕਟ ਦਾ ਹੱਲ ਆਪਣੇ ਤੌਰ ਤੇ ਲੱਭਣ ਦੀ ਕੋਸ਼ਿਸ਼ ਕੀਤੀ ਹੈ ਤੇ ਕਿਸੇ ਹੱਦ ਤੱਕ ਇਹ ਹੱਲ ਲੱਭ ਵੀ ਲਿਆ ਗਿਆ ਹੈ। ਇਹ ਹੱਲ ਹੈ ਨੈਨੋ DAP ਦਾ। ਨੈਨੋ DAP ਦੇ ਰੂਪ ਦੇ ਵਿੱਚ ਇਸ ਸੰਕਟ ਦਾ ਹੱਲ ਲੱਭਿਆ ਗਿਆ। ਪਿਛਲੇ ਸਾਲ ਯਾਨੀ ਕਿ 2023-24 ਦੇ ਵਿੱਚ ਪੂਰੇ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਨੈਨੋ DAP ਦੀ ਖਪਤ ਜਿਹੜੀ ਹੈ ਕੁੱਲ 1.5 ਲੱਖ ਬੋਤਲ ਦੀ ਹੋਈ ਸੀ। 1.5 ਲੱਖ, 1,50,000 ਬੋਤਲ ਨੈਨੋ DAP ਦੀ ਵਿਕੀ ਸੀ। ਪਰ ਇਸ ਸਾਲ ਅਪ੍ਰੈਲ 2024 ਤੋਂ ਲੈ ਕੇ ਹੁਣ ਤੱਕ 3,25,000 ਬੋਤਲ ਨੈਨੋ DAP ਦੀ ਵਿਕ ਚੁੱਕੀ ਹੈ, ਵਰਤੀ ਜਾ ਚੁੱਕੀ ਹੈ। ਭਾਵੇਂ ਕੋਸ਼ਿਸ਼ ਪਹਿਲਾਂ ਤੋਂ ਹੀ ਜਾਰੀ ਸੀ, ਸਰਕਾਰਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਨੈਨੋ DAP ਦੀ ਵਰਤੋਂ ਵਿੱਚ ਵਾਧਾ ਕੀਤਾ ਜਾ ਸਕੇ, ਪਰ ਇਸ ਸਾਲ DAP ਦੀ ਘਾਟ ਕਰਕੇ ਨੈਨੋ DAP ਦੀ ਵਰਤੋਂ ਦੁੱਗਣੀ ਤੋਂ ਵੀ ਜ਼ਿਆਦਾ ਹੋ ਗਈ ਹੈ, ਦੁੱਗਣੀ ਤੋਂ ਵੀ ਵੱਧ ਗਈ ਹੈ। ਜਿੱਥੇ DAP ਦੀ 1.5 ਬੋਰੀ 1 ਏਕੜ ਦੇ ਵਿੱਚ ਪੈਂਦੀ ਹੈ, ਉੱਥੇ ਨੈਨੋ DAP ਦੀ ਇੱਕ 500 ਮਿਲੀਲੀਟਰ ਦੀ ਬੋਤਲ ਨਾਲ 1 ਏਕੜ ਦੇ ਵਿੱਚ ਸਰ ਜਾਂਦਾ ਹੈ। ਮਤਲਬ ਅੱਧਾ ਲੀਟਰ ਦੀ ਬੋਤਲ ਦੇ ਨਾਲ ਉਹ 1 ਏਕੜ ਦਾ ਏਰੀਆ ਕਵਰ ਹੋ ਜਾਂਦਾ ਹੈ, ਜਿੰਨੇ 1 ਏਕੜ ਦੇ ਵਿੱਚ 1.5 ਬੋਰੀ DAP ਦੀ ਪੈਂਦੀ ਸੀ। ਜੇ ਆਪਾਂ ਇਹਨੂੰ ਹੁਣ ਕੀਮਤ ਦੇ ਵਿੱਚ ਕਨਵਰਟ ਕਰਦੇ ਹਾਂ, ਕੀਮਤ ਦੀ ਗੱਲ ਕਰੀਏ ਤਾਂ DAP ਦਾ ਇੱਕ 50 ਕਿਲੋ ਦਾ ਥੈਲਾ 1350 ਰੁਪਏ ਦਾ ਆਉਂਦਾ ਹੈ। ਉੱਥੇ ਹੀ ਨੈਨੋ DAP ਦੀ ਜਿਹੜੀ ਇੱਕ ਬੋਤਲ ਹੈ, ਉਸ ਦੀ ਕੀਮਤ ਦੀ ਗੱਲ ਕਰਦੇ ਹਾਂ ਤਾਂ ਸਿਰਫ 600 ਰੁਪਏ ਦੀ ਅੱਧਾ ਲੀਟਰ ਦੀ ਇੱਕ ਨੈਨੋ DAP ਦੀ ਬੋਤਲ ਆਉਂਦੀ ਹੈ। ਪੈਸੇ ਦੀ ਬਚਤ ਵੀ ਹੁੰਦੀ ਹੈ ਤੇ ਨਾਲੇ ਦੇ ਨਾਲ ਵਾਤਾਵਰਨ ਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ। ਇਸੇ ਕਰਕੇ ਇਫਕੋ ਨੇ ਇਸ ਸਾਲ ਆਪਣਾ ਟੀਚਾ ਜੋ ਹੈ ਪੰਜਾਬ ਦੇ ਵਿੱਚ ਉਹ 10 ਲੱਖ ਬੋਤਲ ਨੈਨੋ DAP ਵੇਚਣ ਦਾ ਰੱਖਿਆ ਹੈ। ਇਫਕੋ ਵੱਲੋਂ ਹੀ ਨੈਨੋ DAP supply ਕੀਤੀ ਜਾਂਦੀ ਹੈ, ਪੰਜਾਬ ਦੇ ਵਿੱਚ ਵੇਚੀ ਜਾਂਦੀ ਹੈ।
ਹੁਣ ਹਰਮੇਲ ਸਿੰਘ ਸਿੱਧੂ ਇਫਕੋ ਦੇ ਸੂਬਾ ਮਾਰਕੀਟਿੰਗ ਮੈਨੇਜਰ ਨੇ, ਉਹ ਦੱਸਦੇ ਨੇ ਕਿ ਜੇ ਤੁਸੀਂ ਕਣਕ ਬੀਜਣ ਤੋਂ ਪਹਿਲਾਂ ਉਹਦੇ ਬੀਜਾਂ ਨੂੰ ਨੈਨੋ DAP ਦੇ ਨਾਲ ਟਰੀਟ ਕਰਨਾ ਹੈ, ਮਤਲਬ ਉਹਨੂੰ ਸੋਧਣਾ ਹੈ ਉਹਨਾਂ ਬੀਜਾਂ ਨੂੰ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਜੇ ਵਧੀਆ ਨਤੀਜੇ ਲੈਣੇ ਨੇ ਜੇ ਤੁਸੀਂ, ਤਾਂ ਉਹਦੇ ਵਿੱਚ 1 ਕਿਲੋ ਬੀਜ ਦੇ ਪਿੱਛੇ ਸਿਰਫ 5 ml nano DAP ਵਰਤਣੀ ਚਾਹੀਦੀ ਹੈ। ਜੇ ਤੁਸੀਂ ਕਿੱਲੇ ਦੇ ਵਿੱਚ ਆਪਾਂ ਬਿਜਾਈ ਦੀ ਗੱਲ ਕਰਦੇ ਹਾਂ ਤਾਂ 40 ਤੋਂ 50, 40 ਤੋਂ 45 ਕਿਲੋ ਬੀਜ 1 ਏਕੜ ਦੇ ਵਿੱਚ ਵਰਤਿਆ ਜਾਂਦਾ ਹੈ, ਤਾਂ ਉਹਦੇ ਲਈ ਜੇ ਆਪਾਂ ਟਰੀਟ ਕਰਨਾ ਹੈ ਤਾਂ ਸਾਨੂੰ 200 ਤੋਂ 230 ml nano DAP ਕਾਫੀ ਹੈ। ਓਨੀ ਵਰਤੋਂ ਨਾਲ ਅਸੀਂ 40 ਤੋਂ 45 ਕਿਲੋ ਬੀਜ ਨੂੰ ਟਰੀਟ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਜਿਹੜੀ ਬੋਤਲ ਬਚ ਜਾਂਦੀ ਹੈ, 50% ਤੁਹਾਡੇ ਕੋਲ ਹਜੇ ਵੀ ਨੈਨੋ DAP ਬਚਿਆ ਹੋਇਆ ਹੈ, ਉਸ ਨੂੰ ਜਦੋਂ ਫਸਲ ਪੁੰਗਰਦੀ ਹੈ ਉਸ ਤੋਂ ਬਾਅਦ ਸਪਰੇਅ ਕਰਨ ਦੇ ਲਈ ਵਰਤਿਆ ਜਾ ਸਕਦਾ ਹੈ। ਮਤਲਬ ਜਦੋਂ ਪੱਤੇ ਨਿਕਲਦੇ ਨੇ, ਫਸਲ ਪੁੰਗਰਦੀ ਹੈ, ਉਦੋਂ ਪੱਤੇ ਨਿਕਲਣ ਤੋਂ ਬਾਅਦ ਤੁਸੀਂ ਇਸ ਦੀ ਵਰਤੋਂ ਕਰ ਸਕਦੇ ਹੋ। ਇੱਕ ਹੋਰ ਵੱਡਾ ਫਾਇਦਾ ਨੈਨੋ DAP ਦਾ ਇਹ ਹੈ ਕਿ ਜਿਹੜੀਆਂ ਨੈਨੋ ਖਾਦਾਂ ਹੁੰਦੀਆਂ ਨੇ ਉਹ ਸਾਰੀਆਂ ਤਰਲ ਪਦਾਰਥ ਹੁੰਦੀਆਂ ਨੇ, ਤਰਲ ਮਾਤਰਾ ਵਿੱਚ ਹੁੰਦੀਆਂ ਨੇ। ਇਸ ਕਰਕੇ 90% ਜਿਹੜਾ ਹੈ ਉਹ ਵੱਧ ਅਬਜ਼ੌਰਬ ਕੀਤੀਆਂ ਜਾਂਦੀਆਂ ਨੇ ਬੂਟਿਆਂ ਵੱਲੋਂ, ਮਤਲਬ 90% ਤੋਂ ਵੀ ਵੱਧ ਸੋਖ ਲਈਆਂ ਜਾਂਦੀਆਂ ਨੇ ਬੂਟੇ ਵੱਲੋਂ, ਉਹ ਅੰਦਰ ਚਲੀਆਂ ਜਾਂਦੀਆਂ ਨੇ ਤੇ ਇਸ ਕਰਕੇ ਉਹਨਾਂ ਦਾ ਅਸਰ ਜ਼ਿਆਦਾ ਹੁੰਦਾ ਹੈ ਤੇ ਝਾੜ ਦੇ ਵਿੱਚ ਵਾਧਾ ਹੁੰਦਾ ਹੈ। ਪਰ ਜੇ ਤੁਸੀਂ ਰਵਾਇਤੀ ਖਾਦਾਂ ਦੀ ਗੱਲ ਕਰੋ, ਉਸ ਦੇ ਮੁਕਾਬਲੇ ਉਹ ਦਾਣੇਦਾਰ ਹੁੰਦੀਆਂ ਨੇ। ਦਾਣੇਦਾਰ ਹੋਣ ਕਰਕੇ ਉਹ ਮਹਿਜ 60% ਹੀ ਸੋਖੀਆਂ ਜਾਂਦੀਆਂ ਨੇ, 60% ਹੀ ਅਬਜ਼ੌਰਬ ਹੁੰਦੀਆਂ ਨੇ ਤੇ ਬਾਕੀ ਜਿਹੜਾ 40% ਖਾਦ ਹੁੰਦਾ ਹੈ, DAP ਹੁੰਦਾ ਹੈ, ਉਹ ਬਰਬਾਦ ਹੋ ਜਾਂਦਾ ਹੈ। ਬਰਬਾਦ ਇਹਦਾ ਮਤਲਬ ਉਹ ਫਸਲ ਦੀ ਵਰਤੋਂ ਵਿੱਚ ਨਹੀਂ ਆਉਂਦਾ, ਲੇਕਿਨ ਵਾਤਾਵਰਨ ਨੂੰ ਨੁਕਸਾਨ ਜ਼ਰੂਰ ਪਹੁੰਚਾਉਂਦਾ ਹੈ, ਉਹਦੇ ਮਾੜੇ ਪ੍ਰਭਾਵ ਸਾਡੀ ਸਿਹਤ ਦੇ ਉੱਤੇ ਪੈਂਦੇ ਨੇ। ਹੁਣ ਜੇ ਪੈਸੇ ਦੇ ਵਿੱਚ ਵੀ ਬਚਤ ਹੋ ਰਹੀ ਹੈ, ਕੀਮਤ ਘੱਟ ਹੈ, ਫਾਇਦੇ ਵੀ ਜ਼ਿਆਦਾ ਹੋ ਰਹੇ ਨੇ, 90% ਅਬਜ਼ੌਰਬ ਹੋ ਰਿਹਾ ਹੈ, ਝਾੜ ਵਧਣ ਦੀ ਵੀ ਗੱਲ ਕੀਤੀ ਜਾ ਰਹੀ ਹੈ, ਫਿਰ ਇਹਦੀ ਵਰਤੋਂ ਇੰਨੀ ਜ਼ਿਆਦਾ ਪੱਧਰ ਦੇ ਉੱਤੇ ਕਿਉਂ ਨਹੀਂ ਹੁੰਦੀ, ਵੱਡੇ ਪੱਧਰ ਦੇ ਉੱਤੇ ਹੁਣ ਤੱਕ ਕਿਉਂ ਨਹੀਂ ਹੋ ਰਹੀ ਸੀ? ਅੜਿੱਕਾ ਕੀ ਹੈ? ਅੜਿੱਕਾ ਦੋਸਤੋ ਇੱਕੋ ਇੱਕ ਹੈ, ਉਹ ਅੜਿੱਕਾ ਹੈ ਕਿ ਹਜੇ ਤੱਕ ਕਿਸਾਨਾਂ ਦੇ ਵਿੱਚ ਇਹ ਭਰੋਸਾ ਨਹੀਂ ਬੈਠ ਸਕਿਆ ਕਿ ਇਹ ਉਨੀ ਹੀ ਕਾਰਾਗਰ ਹੈ ਜਿੰਨੀ ਉਹਨਾਂ ਦਾ ਰਵਾਇਤੀ ਤਰੀਕਾ ਖਾਦਾਂ ਨੂੰ ਪਾਉਣ ਦਾ ਹੈ, ਕਿਉਂਕਿ ਕਿਸਾਨ ਕਾਫੀ ਲੰਬੇ ਸਮੇਂ ਤੋਂ ਰਵਾਇਤੀ ਤਰੀਕੇ ਵਰਤ ਰਿਹਾ ਹੈ।
ਤੇ ਇਹ ਤਰੀਕੇ, ਰਵਾਇਤੀ ਤਰੀਕਿਆਂ ਦੀ ਉਹਨੂੰ ਆਦਤ ਪੈ ਗਈ ਹੈ, ਉਹ ਚੰਗੀ ਤਰ੍ਹਾਂ ਰਚ ਮਿਚ ਗਏ ਹਨ। ਇਸ ਕਰਕੇ ਕਿਸੇ ਵੀ ਨਵੀਂ ਚੀਜ਼ ਤੇ ਛੇਤੀ ਛੇਤੀ ਕਿਸਾਨ ਦਾ ਭਰੋਸਾ ਨਹੀਂ ਬੈਠਦਾ। ਇਫਕੋ ਵੱਲੋਂ ਕਈ ਤਰ੍ਹਾਂ ਦੇ ਟਰਾਇਲ ਕੀਤੇ ਜਾ ਰਹੇ ਹਨ ਤਾਂ ਕਿ ਕਿਸਾਨਾਂ ਦੇ ਵਿੱਚ ਭਰੋਸਾ ਬਹਾਲ ਹੋ ਸਕੇ, ਪਰ ਹਰ ਇੱਕ ਚੀਜ਼ ਨੂੰ, ਨਵੀਂ ਚੀਜ਼ ਨੂੰ ਕਾਮਯਾਬ ਹੋਣ ਦੇ ਲਈ ਸਮਾਂ ਲੱਗਦਾ ਹੈ, ਭਰੋਸਾ ਬੈਠਣ ਦੇ ਲਈ ਸਮਾਂ ਲੱਗਦਾ ਹੈ। ਜਿਵੇਂ ਜਿਨ੍ਹਾਂ ਕਿਸਾਨਾਂ ਨੇ ਆਪਣੀ ਮੱਕੀ ਦੀ ਫਸਲ ਦੇ ਉੱਤੇ ਨੈਨੋ DAP ਦੀ ਵਰਤੋਂ ਕੀਤੀ ਸੀ, ਨੈਨੋ ਯੂਰੀਆ ਵਰਤਿਆ ਸੀ ਉਹਨਾਂ ਨੇ ਉਸ ਟਾਈਮ ਤੇ, ਤੇ ਉਹਨਾਂ ਨੇ ਉਸ ਦਾ ਅਸਰ ਦੇਖਿਆ, ਤਾਂ ਉਹ ਕਿਸਾਨ ਜਿਹੜੇ ਪਹਿਲੋਂ ਨੈਨੋ ਯੂਰੀਆ ਵਰਤ ਚੁੱਕੇ ਨੇ, ਉਹਨਾਂ ਨੇ ਜਦੋਂ ਹੁਣ DAP ਦੀ ਘਾਟ ਹੋਈ, DAP ਦੀ ਥੋੜ ਹੋਈ, ਤਾਂ ਉਹਨਾਂ ਨੇ ਨੈਨੋ DAP ਵਰਤੋਂ ਕਰਨ ਦੇ ਵਿੱਚ ਬਹੁਤੀ ਦੇਰ ਨਹੀਂ ਲਗਾਈ। ਉਹਨਾਂ ਨੇ ਫਟਾਫਟ ਉਹਦਾ ਬਦਲ ਨੈਨੋ DAP ਦੀ ਵਰਤੋਂ ਕਰਕੇ ਅਪਣਾ ਲਿਆ। ਜਿਨ੍ਹਾਂ ਨੇ ਇਹ ਪਹਿਲੀ ਵਾਰ ਵਰਤੀ ਹੈ, ਇਸ ਸਾਲ ਹੁਣੇ ਹੀ ਪਹਿਲੀ ਵਾਰ ਵਰਤੀ ਹੈ, ਉਹ ਪਹਿਲਾਂ ਇਹਦੇ ਨਤੀਜੇ ਦੇਖਣਗੇ, ਉਹ ਉਡੀਕ ਕਰਨਗੇ ਕਿ ਇਹਦੇ ਨਤੀਜੇ ਕੀ ਆਉਂਦੇ ਨੇ, ਕਿਸ ਤਰ੍ਹਾਂ ਦੇ ਨਤੀਜੇ ਆਉਂਦੇ ਨੇ। ਉਹ ਨਤੀਜੇ ਦੇਖ ਕੇ ਹੀ ਉਹ ਦੁਬਾਰਾ ਇਸ ਨੂੰ ਵਰਤਣ ਦੀ ਕੋਸ਼ਿਸ਼ ਕਰਨਗੇ। ਜੇ ਇਸ ਵਾਰ ਨੈਨੋ DAP ਦੇ ਨਤੀਜੇ ਚੰਗੇ ਆਉਂਦੇ ਨੇ, ਝਾੜ ਵਧੀਆ ਨਿਕਲਦਾ ਹੈ, ਤਾਂ ਇਸ ਦੀ ਦੁਬਾਰਾ ਵਰਤੋਂ ਕਰਨਗੇ, ਨਹੀਂ ਉਹ ਵਾਪਸ ਆਪਣੇ ਰਵਾਇਤੀ ਖਾਦਾਂ ਉੱਪਰ ਵੀ, ਰਵਾਇਤੀ DAP ਦੇ ਤਰੀਕੇ ਉੱਤੇ ਹੀ ਵਾਪਸ ਆ ਜਾਣਗੇ। ਜੇ ਕੋਈ ਹੋਰ ਕਿਸਾਨ, ਕਈ ਕਿਸਾਨ ਇਸ ਦੀ ਵਰਤੋਂ ਕਰਕੇ ਚੰਗਾ ਝਾੜ ਲੈ ਲੈਂਦੇ ਨੇ, ਤਾਂ ਫਿਰ ਉਹਨਾਂ ਦੀ ਦੇਖਾ ਦੇਖੀ ਹੋਰ ਕਿਸਾਨ ਵੀ ਇਸ ਦੀ ਵਰਤੋਂ ਕਰਨ ਲੱਗ ਜਾਣਗੇ। ਉਹਦੇ ਨਾਲ ਇਹਦੀ ਫਿਰ ਖਪਤ ਉਹ ਵਧੂਗੀ ਪੰਜਾਬ ਦੇ ਕਿਸਾਨਾਂ ਵਿੱਚ। ਸ਼ੁਰੂਆਤ ਇਸ ਨੈਨੋ DAP ਦੀ ਜ਼ਰੂਰ ਮਜਬੂਰੀ ਨਾਲ ਹੋਈ ਹੈ, ਪਰ ਜੇ ਇਹਦੇ ਨਤੀਜੇ ਉਮੀਦ ਤੋਂ ਚੰਗੇ ਨਿਕਲਦੇ ਨੇ, ਉਮੀਦ ਤੋਂ ਵਧੀਆ ਨਿਕਲਦੇ ਨੇ, ਤਾਂ ਯਕੀਨਨ ਹੀ ਇਸ ਦੀ ਵਰਤੋਂ ਪੰਜਾਬ ਵਿੱਚ ਵਧੇਗੀ। ਫਾਇਦਾ ਕਿਸਾਨਾਂ ਨੂੰ ਹੈ, ਉਹਨਾਂ ਦੀ ਲਾਗਤ ਘੱਟ ਆਏਗੀ, ਉਹਨਾਂ ਦੀ ਖਰਚਾ ਜਿਹੜਾ ਹੈ ਫਸਲਾਂ ਨੂੰ ਲੈਣ ਉੱਪਰ ਆਉਂਦਾ ਹੈ, ਉਹਦੇ ਵਿੱਚ ਕਮੀ ਜ਼ਰੂਰ ਆਏਗੀ, ਜਿਹਦੇ ਨਾਲ ਉਹਨਾਂ ਦੀ ਮੁਨਾਫਾ ਥੋੜ੍ਹਾ ਜਿਹਾ ਵਧੇਗਾ, ਚਾਰ ਪੈਸੇ ਉਹਨਾਂ ਨੂੰ ਬਚ ਸਕਦੇ ਨੇ। ਵਾਤਾਵਰਨ ਨੂੰ ਵੀ ਇਸ ਦਾ ਫਾਇਦਾ ਹੈ, ਕਿਉਂਕਿ ਇਹ ਅਬਜ਼ੌਰਬ ਜ਼ਿਆਦਾ ਹੋ ਜਾਂਦੀ ਹੈ, ਰਹਿੰਦ ਖੂੰਹਦ ਬਚਦੀ ਨਹੀਂ ਹੈ ਜੋ ਸਾਨੂੰ ਨੁਕਸਾਨ ਪਹੁੰਚਾ ਸਕੇ, ਸਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕੇ। ਤੀਸਰਾ, ਦੇਸ਼ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੈ, ਕਿਉਂਕਿ ਜਿੰਨੀਆਂ ਵੀ ਨੈਨੋ ਯੂਰੀਆ ਜਾਂ ਨੈਨੋ DAP, nano ਖਾਦਾਂ ਬਣ ਰਹੀਆਂ ਨੇ, ਉਹ ਸਾਰੀਆਂ ਭਾਰਤ ਦੇ ਵਿੱਚ ਹੀ ਮੈਨੂਫੈਕਚਰ ਕੀਤੀਆਂ ਜਾ ਰਹੀਆਂ ਨੇ, ਜਦੋਂ ਕਿ DAP ਜਾਂ ਯੂਰੀਆ ਹੈ ਉਹ ਬਾਹਰੋਂ ਇੰਪੋਰਟ ਕੀਤਾ ਜਾਂਦਾ ਹੈ। ਬਾਹਰੋਂ ਇੰਪੋਰਟ ਕਰਨ ਦੇ ਨਾਲ ਵਿਦੇਸ਼ੀ ਮੁਦਰਾ ਦਾ ਬਹੁਤ ਵੱਡਾ ਖਰਚ ਹੁੰਦਾ ਹੈ। ਜੇ ਅਸੀਂ ਆਪਣੀ ਨਿਰਭਰਤਾ ਉਹਨਾਂ ਯੂਰੀਏ ਤੋਂ, DAP ਤੋਂ ਘਟਾ ਲੈਂਦੇ ਹਾਂ, ਤਾਂ ਯਕੀਨਨ ਹੀ ਭਾਰਤ ਸਰਕਾਰ ਨੂੰ ਵੀ ਇਹਦਾ ਬਹੁਤ ਵੱਡਾ ਫਾਇਦਾ ਹੋਏਗਾ। ਸੋ ਕਿਸਾਨਾਂ ਨੂੰ ਵੀ ਫਾਇਦਾ ਹੈ, ਸਰਕਾਰਾਂ ਨੂੰ ਵੀ ਫਾਇਦਾ ਹੈ, ਸਿਰਫ ਲੋੜ ਇਹ ਹੈ ਕਿ ਇਸ ਦਾ ਭਰੋਸਾ ਕਿਸਾਨਾਂ ਦੇ ਵਿੱਚ ਬਣ ਸਕੇ। ਜੇ ਇੱਕ ਵਾਰ ਭਰੋਸਾ ਬਣ ਜਾਂਦਾ ਹੈ, ਭਰੋਸਾ ਬਣਾਉਣ ਦੇ ਵਿੱਚ ਇਹ ਨੈਨੋ DAP ਜਾਂ ਨੈਨੋ ਖਾਦਾਂ ਕਾਮਯਾਬ ਹੋ ਜਾਂਦੀਆਂ ਨੇ, ਤਾਂ ਯਕੀਨਨ ਹੀ ਇਫਕੋ ਦਾ 10 ਲੱਖ ਦਾ ਟਾਰਗੇਟ ਕੋਈ ਬਹੁਤਾ ਵੱਡਾ ਟਾਰਗੇਟ ਨਹੀਂ ਹੋਏਗਾ, ਟੀਚਾ ਛੇਤੀ ਹੀ ਪੂਰਾ ਹੋ ਸਕਦਾ ਹੈ। ਕਿਸਾਨ ਵੀ ਹੱਥੋਂ ਹੱਥੀ ਇਸ ਨੂੰ ਅਪਣਾਉਣਗੇ, ਲੇਕਿਨ ਬਸ਼ਰਤੇ ਇਹ ਖਾਦਾਂ, ਇਹ DAP ਆਪਣਾ ਭਰੋਸਾ ਕਿਸਾਨਾਂ ਦੇ ਦਿਲ ਵਿੱਚ ਬਣਾਉਣ ਦੇ ਵਿੱਚ ਕਾਮਯਾਬ ਹੋ ਸਕਦੀਆਂ। ਸੋ ਇਸੇ ਆਸ ਨਾਲ, ਇਸੇ ਉਮੀਦ ਨਾਲ ਕਿ ਇਹਦਾ ਫਾਇਦਾ ਕਿਸਾਨਾਂ ਨੂੰ ਹੋਏਗਾ, ਕਿਸਾਨ ਲਾਹਾ ਲੈਣ ਦੇ ਵਿੱਚ ਕਾਮਯਾਬ ਹੋਣਗੇ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।